ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੇ ਖੜੇ ਆ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਨੇ ਲੰਬਾ ਸਮਾਂ ਜਗਤ ਜਲੰਦੇ ਨੂੰ ਠਾਰਨ ਵਾਸਤੇ ਸੱਚ ਦਾ ਉਪਦੇਸ਼ ਦਿੱਤਾ। ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਵਿਆਹੇ ਹੋਏ ਸਨ ਭਾਈ ਜੈ ਰਾਮ ਜੀ ਦੇ ਨਾਲ, ਤੇ ਇਸੇ ਧਰਤੀ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੇ ਕੋਲ ਪਹੁੰਚੇ ਤੇ ਸਤਿਗੁਰੂ ਜੀ ਨੇ ਇਸ ਧਰਤੀ ਤੇ ਜਿੱਥੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ। ਅੱਜ ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਕਿਰਤ ਕਰਨ ਦਾ ਉਪਦੇਸ਼ ਦਿੱਤਾ। ਗੁਰਦੁਆਰਾ ਹੱਟ ਸਾਹਿਬ ਸੁਭਾਏਮਾਨ ਹੈ, ਜਿੱਥੇ ਸਤਿਗੁਰੂ ਜੀ ਨੇ ਨਾਮ ਜਪਣ ਦੀ ਸਾਨੂੰ ਗੱਲ ਸਮਝਾਈ ਅਤੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਇਹ ਦਾਤ ਬਖਸ਼ਿਸ਼ ਕੀਤੀ। ਉਸ ਸਮੇਂ ਇੱਥੇ ਵੇਈ ਨਦੀ ਸੀ। ਅੱਜ ਜਿਸ ਸਥਾਨ ਤੇ ਅਸੀਂ ਖੜੇ ਹਾਂ, ਇਹ ਬਿਲਕੁਲ ਸਾਹਮਣੇ ਇੱਥੇ ਅੱਜ ਵੀ ਵੇਈ ਨਦੀ ਵਗ ਰਹੀ ਹੈ। ਸਤਿਗੁਰੂ ਜੀ ਇੱਥੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ, ਅੱਜ ਜਿੱਥੇ ਗੁਰਦੁਆਰਾ ਬੇਰ ਸਾਹਿਬ ਹੈ, ਸਤਿਗੁਰੂ ਜੀ ਇਸ ਸਥਾਨ ਤੇ ਉਸ ਅਕਾਲ ਪੁਰਖ ਦੇ ਧਿਆਨ ਵਿੱਚ ਜੁੜਿਆ ਕਰਦੇ ਸਨ ਤੇ ਮਨੁੱਖਤਾ ਨੂੰ ਵੀ ਉਪਦੇਸ਼ ਕੀਤਾ ਕਿ ਅੰਮ੍ਰਿਤ ਵੇਲਾ ਇਸ ਦੀ ਸੰਭਾਲ ਕਰਨੀ ਅਤੇ ਸਰੀਰ ਦੀ ਸਫਾਈ ਕਰਨੀ, ਇਸ਼ਨਾਨ ਕਰਨਾ, ਉਪਰੰਤ ਮਨ ਦੀ ਸਫਾਈ ਵਾਸਤੇ ਪਰਮੇਸ਼ਰ ਦਾ ਨਾਮ ਜਪਣਾ, ਗੁਰਬਾਣੀ ਪੜ੍ਹਨੀ ਜ਼ਰੂਰੀ ਹੈ। ਉਹ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਹੈ, ਜਿਸ ਧਰਤੀ ਤੇ ਅੱਜ ਆਪਾਂ ਖੜੇ ਹਾਂ। ਇਸੇ ਤਰ੍ਹਾਂ ਇੱਥੇ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਭਾਈ ਮਰਦਾਨਾ ਜੀ ਦੀਵਾਨ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਇਸ ਵੇਲੇ ਦੀਵਾਨ ਸੱਜ ਰਹੇ ਆ। ਇਸ ਧਰਤੀ ਤੇ ਜਿੱਥੇ ਬੇਬੇ ਨਾਨਕੀ ਜੀ ਦਾ ਘਰ ਸੀ, ਉਹ ਘਰ ਬੇਬੇ ਨਾਨਕੀ ਜੀ ਅੱਜ ਵੀ ਉਹ ਸਥਾਨ ਉੱਥੇ ਸੁਭਾਇਮਾਨ ਹੈ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਜਿੱਥੇ ਗੁਰੂ ਨਾਨਕ ਸਾਹਿਬ ਨੇ ਮੋਦੀ ਖਾਨਾ ਚਲਾਇਆ, ਗੁਰਦੁਆਰਾ ਹੱਟ ਸਾਹਿਬ ਸੁਭਾਇਮਾਨ ਹੈ। ਇਸੇ ਤਰ੍ਹਾਂ ਜਿੱਥੇ ਸਤਿਗੁਰੂ ਜੀ ਜਿਸ ਸਮੇਂ ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕਰਦੇ ਆ, ਗੁਰਦੁਆਰਾ ਗੁਰੂ ਕਾ ਬਾਗ, ਕਿਉਂਕਿ ਉਹ ਦਿਨ ਆਪਾਂ ਮਨਾ ਰਹੇ ਆ ਜਦੋਂ ਗੁਰੂ ਨਾਨਕ ਪਾਤਸ਼ਾਹ ਅਤੇ ਮਾਤਾ ਸੁਲੱਖਣੀ ਜੀ ਦੇ ਆਨੰਦ ਕਾਰਜ ਹੋਏ ਬਟਾਲੇ ਦੀ ਧਰਤੀ ਤੇ। ਤੇ ਪਿਆਰੇ, ਉਸੇ ਯਾਦ ਵਿੱਚ ਅੱਜ ਮਹਾਨ ਗੁਰਮਤਿ ਸਮਾਗਮ ਸਜਾਏ ਜਾ ਰਹੇ ਨੇ ਤੇ ਕੱਲ ਨੂੰ ਗੁਰਦੁਆਰਾ ਬੇਰ ਸਾਹਿਬ ਤੋਂ ਬਟਾਲੇ ਦੀ ਧਰਤੀ ਤੇ ਮਹਾਨ ਨਗਰ ਕੀਰਤਨ ਰਵਾਨਾ ਹੋਣਾ ਹੈ। ਇਹ ਉਹ ਧਰਤੀ ਹੈ ਜਿੱਥੇ ਸਤਿਗੁਰੂ ਜੀ ਨੇ ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕਰਕੇ ਤੇ ਇਸ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰਹਿਣਾ ਕੀਤਾ। ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕਰਦਿਆਂ ਸਤਿਗੁਰੂ ਜੀ ਨੇ ਕਿਰਤ ਕੀਤੀ, ਨਾਮ ਜਪਿਆ ਅਤੇ ਵੰਡ ਕੇ ਛਕਿਆ। ਇਹ ਮਨੁੱਖਤਾ ਨੂੰ ਮੇਰੇ ਸਾਹਿਬ ਨੇ ਉਪਦੇਸ਼ ਬਖਸ਼ਿਸ਼ ਕੀਤੇ। ਤੇ ਇਸੇ ਧਰਤੀ ਤੇ ਜਿੱਥੇ ਅੱਜ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ, ਸਤਿਗੁਰੂ ਜੀ ਦੇ ਸਾਹਿਬਜ਼ਾਦੇ, ਸਤਿਗੁਰਾਂ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਉਹਨਾਂ ਦਾ ਜਨਮ ਹੁੰਦਾ ਹੈ। ਅੱਜ ਉੱਥੇ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੋਇਆ ਹੈ, ਜਿੱਥੇ ਸਤਿਗੁਰੂ ਜੀ ਨੇ ਮਨੁੱਖਤਾ ਨੂੰ ਦੱਸਿਆ ਬਈ ਸੱਚ ਦੀ ਕਿਰਤ ਕੀ ਹੈ। ਜਦੋਂ ਦੌਲਤ ਖਾਂ ਲੋਧੀ ਦੇ ਕੋਲ ਸ਼ਿਕਾਇਤਾਂ ਕੀਤੀਆਂ ਗਈਆਂ, ਕਿਉਂਕਿ ਗੁਰੂ ਸਾਹਿਬ ਆਪਣੇ ਹਿੱਸੇ ਦੇ ਵਿੱਚੋਂ ਮਨੁੱਖਤਾ ਨੂੰ ਵੰਡਦੇ ਸਨ, ਤੇਰਾ ਤੇਰਾ ਕਹਿ ਕੇ ਗਰੀਬਾਂ ਤੇ ਲੋੜਵੰਦਾਂ ਦੀਆਂ ਝੋਲੀਆਂ ਭਰਦੇ ਸਨ। ਤੇ ਸਤਿਗੁਰੂ ਜੀ ਨੂੰ ਜਦੋਂ ਇਹ ਆਖਿਆ ਜਾਂਦਾ ਵੀ ਤੁਸੀਂ ਮੋਦੀ ਖਾਨਾ ਲੁਟਾ ਦੇਣਾ ਹੈ, ਹਿਸਾਬ ਕਿਤਾਬ ਕੀਤਾ ਜਾਂਦਾ ਹੈ, ਤੇ ਸਤਿਗੁਰੂ ਜੀ ਨੂੰ ਕੋਠੜੀ ਸਾਹਿਬ ਦਾ ਜਿਹੜਾ ਸਥਾਨ ਹੈ, ਅੱਜ ਉੱਥੇ ਗੁਰਦੁਆਰਾ ਕੋਠੜੀ ਸਾਹਿਬ ਬਣਿਆ ਹੋਇਆ ਹੈ, ਉਸ ਸਥਾਨ ਤੇ ਸਰਕਾਰੀ ਮੁਲਾਜ਼ਮਾਂ ਵੱਲੋਂ ਲੇਖਾ ਜੋਖਾ ਕੀਤਾ ਜਾਂਦਾ ਹੈ, ਪਰ ਸਤਿਗੁਰੂ ਜੀ ਦਾ ਵਾਧਾ ਨਿਕਲਦਾ ਹੈ। ਉਸ ਯਾਦ ਦੇ ਵਿੱਚ ਗੁਰਦੁਆਰਾ ਕੋਠੜੀ ਸਾਹਿਬ ਬਣਿਆ ਹੈ। ਇਸੇ ਤਰ੍ਹਾਂ ਉਹਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਸਤਿਗੁਰੂ ਜੀ ਨੇ ਮਾਤਾ ਸੁਲੱਖਣੀ ਜੀ ਦੇ ਨਾਲ ਰਹਿਣਾ ਕੀਤਾ ਤੇ ਉਸ ਸਥਾਨ ਤੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ ਦਾ ਜਨਮ ਹੁੰਦਾ ਹੈ। ਉਹਦੇ ਨਾਲ ਹੀ ਗੁਰਦੁਆਰਾ ਸੇਹਰਾ ਸਾਹਿਬ ਬਣਿਆ ਹੋਇਆ ਹੈ। ਇਸੇ ਤਰ੍ਹਾਂ ਜਿੱਥੇ ਸਤਿਗੁਰੂ ਜੀ ਨੇ ਨਮਾਜ਼ ਪੜ੍ਹਨ ਦੀ ਜਿਹੜੀ ਗੱਲ ਆਉਂਦੀ ਹੈ, ਉਸ ਅਕਾਲ ਪੁਰਖ ਦੇ ਨਾਲ ਧਿਆਨ ਕਿੱਦਾਂ ਲਾਉਣਾ ਹੈ ਅਤੇ ਸੱਚੇ ਮਨ ਦੇ ਨਾਲ ਹਾਜ਼ਰ ਹੋ ਕੇ ਪਰਮਾਤਮਾ ਨੂੰ ਯਾਦ ਕਿੱਦਾਂ ਕਰਨਾ ਹੈ, ਅੱਲਾ ਨੂੰ ਯਾਦ ਕਿੱਦਾਂ ਕਰਨਾ ਹੈ, ਉਹ ਸੱਚੀ ਨਮਾਜ਼ ਕਿੱਦਾਂ ਪੜ੍ਹੀ ਜਾਂਦੀ ਹੈ, ਉਹ ਉਪਦੇਸ਼ ਸਤਿਗੁਰੂ ਜੀ ਨੇ ਜਿਸ ਸਥਾਨ ਤੇ ਬਖਸ਼ਿਸ਼ ਕੀਤਾ, ਅੱਜ ਗੁਰਦੁਆਰਾ ਅੰਤਰਜਾਮਤਾ ਸਾਹਿਬ ਬਣਿਆ ਹੋਇਆ ਹੈ। ਇਸੇ ਤਰ੍ਹਾਂ ਮੇਰੇ ਸਾਹਿਬ ਜਦੋਂ ਵੇਈਂ ਨਦੀ ਤੇ ਇਸ਼ਨਾਨ ਕਰਨ ਵਾਸਤੇ ਗਏ ਆ, ਇੱਥੇ ਵੇਈਂ ਨਦੀ ਵਗਦੀ ਸੀ ਤੇ ਮੇਰੇ ਸਾਹਿਬ ਨੇ ਤੀਸਰੇ ਦਿਨ ਗੁਰਦੁਆਰਾ ਸੰਤ ਘਾਟ ਸਾਹਿਬ ਦੇ ਸਥਾਨ ਤੇ ਪ੍ਰਗਟ ਹੋਏ। ਉਸ ਸਮੇਂ ਉੱਥੇ ਕਬਰਾਂ ਦਾ ਇਲਾਕਾ ਸੀ, ਉਜਾੜ ਦਾ ਇਲਾਕਾ ਸੀ ਤੇ ਮੇਰੇ ਸਾਹਿਬ ਨੇ, ਇਤਿਹਾਸ ਦੱਸਦਾ ਹੈ ਵੀ ਤੀਸਰੇ ਦਿਨ ਪ੍ਰਗਟ ਹੋ ਕੇ ਜਿੱਥੇ ਮੂਲ ਮੰਤਰ ਉਚਾਰਨ ਕੀਤਾ, ਉੱਥੇ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਤੇ ਉਸ ਧਰਤੀ ਤੇ ਫਿਰ ਮੇਰੇ ਸਾਹਿਬ ਨੇ ਸਮੁੱਚੀ ਮਨੁੱਖਤਾ ਨੂੰ ਗਲਵੱਕੜੀ ਦੇ ਵਿੱਚ ਲੈਂਦਿਆਂ, ਧਰਮਾਂ ਦੀਆਂ ਵੰਡੀਆਂ ਦੇ ਵਿੱਚੋਂ ਕੱਢਦਿਆਂ, ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਸਤੇ, ਜਗਤ ਜਲੰਦੇ ਨੂੰ ਠਾਰਨ ਵਾਸਤੇ ਚੜ੍ਹਿਆ ਸੋਧਨ ਧਰਤ ਲੁਕਾਈ। ਜੋ ਮੇਰੇ ਸਾਹਿਬ ਨੇ ਫਿਰ ਸਮੁੱਚੀ ਲੁਕਾਈ ਨੂੰ ਸੋਧਣ ਵਾਸਤੇ, ਜਿਹਨੂੰ ਅਸੀਂ ਉਦਾਸੀਆਂ ਕਹਿੰਦੇ ਹਾਂ, ਉਹ ਪ੍ਰੋਗਰਾਮ ਬਣਾਇਆ। ਸੋ ਇਹ ਸਮੁੱਚੇ ਜਿਹੜੇ ਗੁਰਦੁਆਰੇ ਸਾਹਿਬਾਨ ਨੇ, ਅੱਜ ਉਸ ਸਥਾਨ ਤੇ ਜਿੱਥੇ ਸਤਿਗੁਰੂ ਪ੍ਰਗਟ ਹੋਏ ਸੀ, ਗੁਰਦੁਆਰਾ ਸੰਤ ਘਾਟ ਸਾਹਿਬ ਬਣਿਆ ਹੋਇਆ ਹੈ। ਸੋ ਇਹ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਨੇ, ਗੁਰਦੁਆਰਾ ਘਰ ਬੇਬੇ ਨਾਨਕੀ ਜੀ, ਗੁਰਦੁਆਰਾ ਗੁਰੂ ਕਾ ਬਾਗ, ਗੁਰਦੁਆਰਾ ਕੋਠੜੀ ਸਾਹਿਬ, ਗੁਰਦੁਆਰਾ ਹੱਟ ਸਾਹਿਬ, ਗੁਰਦੁਆਰਾ ਸੇਹਰਾ ਸਾਹਿਬ, ਗੁਰਦੁਆਰਾ ਅੰਤਰਜਾਮਤਾ ਸਾਹਿਬ, ਗੁਰਦੁਆਰਾ ਸੰਤ ਘਾਟ ਸਾਹਿਬ ਅਤੇ ਜਿਸ ਸਥਾਨ ਤੇ ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ ਬੇਰ ਸਾਹਿਬ, ਅਤੇ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਸੰਗਤਾਂ ਅੱਜ ਵੀ ਦਰਸ਼ਨ ਕਰਦੀਆਂ ਨੇ। ਤੇ ਬੇਨਤੀ ਕਰਾਂਗੇ ਕਿ ਹਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਜ਼ਰੂਰ ਪੜ੍ਹੋ, ਤਾਂ ਕਿ ਸਾਨੂੰ ਪਤਾ ਲੱਗੇ ਵੀ ਸਤਿਗੁਰੂ ਜੀ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਇਹ ਜਿਹੜੇ ਸਿੱਖੀ ਦੇ ਤਿੰਨ ਮੂਲ ਥੰਮ੍ਹ ਸਾਨੂੰ ਬਖਸ਼ਿਸ਼ ਕੀਤੇ ਆ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉੱਥੇ ਸਤਿਗੁਰੂ ਜੀ ਨੇ ਕੀਰਤਨ ਦੀ ਮਰਿਆਦਾ ਉਹ ਵੀ ਇਸ ਧਰਤੀ ਤੋਂ ਸਮੁੱਚੇ ਵਿਸ਼ਵ ਦੇ ਵਿੱਚ ਸਤਿਗੁਰੂ ਜੀ ਵੱਖ-ਵੱਖ ਦੇਸ਼ਾਂ ਦੇ ਵਿੱਚ ਲੈ ਕੇ ਗਏ। ਭਾਈ ਮਰਦਾਨੇ ਨੂੰ ਆਪਣਾ ਸਾਥੀ ਬਣਾਇਆ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਮਰਦਾਨੇ ਨੂੰ ਰਬਾਬ ਲੈਣ ਵਾਸਤੇ ਭਰੋਆਣੇ ਦੀ ਧਰਤੀ ਤੇ ਭੇਜਿਆ ਜਾਂਦਾ ਹੈ। ਉਸ ਸਮੇਂ ਭਾਵੇਂ ਉਹ ਨਗਰ ਉੱਥੇ ਇਸ ਨਾਂ ਦੇ ਨਾਲ ਨਹੀਂ ਸੀ, ਪਰ ਇਤਿਹਾਸ ਦੱਸਦਾ ਹੈ ਵੀ ਉੱਥੇ ਲੱਭਦਿਆਂ ਲੱਭਾਉਂਦਿਆਂ ਭਾਈ ਫਰੰਦੇ ਦੇ ਕੋਲੋਂ ਜਦੋਂ ਰਬਾਬ ਦੀ ਮੰਗ ਕੀਤੀ ਹੈ ਤੇ ਭਾਈ ਫਰੰਦਾ ਜੀ ਭਾਈ ਮਰਦਾਨਾ ਜੀ ਦੇ ਨਾਲ ਆਪ ਆਉਂਦੇ ਆ, ਜਦੋਂ ਪਤਾ ਲੱਗਾ ਵੀ ਰਬਾਬ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਾਣੀ ਹੈ। ਸੋ ਪਿਆਰਿਓ, ਉਹ ਜਿਹੜੀ ਰਬਾਬ ਹੈ, ਇੱਥੋਂ ਫਿਰ ਭਾਈ ਮਰਦਾਨੇ ਨੂੰ ਸਤਿਗੁਰਾਂ ਨੇ ਸਾਥੀ ਬਣਾਇਆ ਤੇ ਕੀਰਤਨ ਦੀ ਜਿਹੜੀ ਦਾਤ ਹੈ, ਇਹ ਮਰਿਆਦਾ ਜਿਹੜੀ ਮੇਰੇ ਸਾਹਿਬ ਨੇ ਆਰੰਭ ਕੀਤੀ ਤੇ ਜਗਤ ਜਲੰਦੇ ਨੂੰ ਠਾਰਨ ਵਾਸਤੇ ਮੇਰੇ ਸਾਹਿਬ ਨੇ ਘਰ ਘਰ ਜਾ ਕੇ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਿਸੋਵਾ, ਇਹ ਮਹਾਨ ਦਾਤਾਂ ਇਸ ਧਰਤੀ ਤੋਂ ਬਖਸ਼ਿਸ਼ ਕੀਤੀਆਂ ਨੇ। ਸੋ ਪਿਆਰਿਓ, ਇਸ ਵੇਲੇ ਗੁਰਦੁਆਰਾ ਬੇਰ ਸਾਹਿਬ ਦੀ ਧਰਤੀ ਤੇ ਵਿਆਹ ਪੁਰਬ ਨੂੰ ਸਮਰਪਿਤ ਹੋ ਕੇ ਖੁਸ਼ੀਆਂ ਖੇੜਾ ਹੈ, ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਤੇ ਕੱਲ੍ਹ ਨੂੰ ਬਟਾਲੇ ਦੀ ਧਰਤੀ ਤੇ ਮਹਾਨ ਨਗਰ ਕੀਰਤਨ ਜੋ ਇੱਥੋਂ ਰਵਾਨਾ ਹੋਣਾ ਹੈ ਸਵੇਰੇ ਅੰਮ੍ਰਿਤ ਵੇਲੇ 5:30 ਵਜੇ, ਤੇ ਵੱਖ-ਵੱਖ ਪੜਾਅ ਕਰਦਿਆਂ ਸੁਲਤਾਨਪੁਰ ਲੋਧੀ ਤੋਂ ਵਾਇਆ ਜੋ ਤਲਵੰਡੀ ਚੌਧਰੀਆਂ ਜਿੰਨੇ ਵੀ ਰਸਤੇ 'ਚ ਪਿੰਡ ਆਉਂਦੇ ਆ, ਉਸ ਤੋਂ ਅੱਗੇ ਮੁੰਡੀ ਮੋੜ ਥਾਣੀ ਉੱਚਾ, ਉੱਚੇ ਤੋਂ ਫਿਰ ਢਿਲਵਾਂ ਵਾਲਾ ਜਿਹੜਾ ਰੋਡ ਹੈ ਢਿਲਵਾਂ ਪਹੁੰਚਣਾ ਹੈ, ਉੱਥੋਂ ਬਾਬਾ ਬਕਾਲਾ ਸਾਹਿਬ, ਫਿਰ ਮਹਿਤਾ ਚੌਂਕ ਹੋ ਕੇ ਬਟਾਲੇ ਦੀ ਧਰਤੀ ਤੇ ਸਮਾਪਤੀ ਹੋਣੀ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਤਿਗੁਰੂ ਜੀ ਦੇ ਵਿਆਹ ਪੁਰਬ ਦੀਆਂ ਜਿੱਥੇ ਬੇਅੰਤ ਬੇਅੰਤ ਵਧਾਈਆਂ, ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ, ਉੱਥੇ ਬੇਨਤੀ ਹੈ ਭਾਈ ਸਤਿਗੁਰੂ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਅਤੇ ਜੋ ਗੁਰਮਤਿ ਸਮਾਗਮ ਸਜਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਹਾਜ਼ਰੀ ਭਰੋ ਅਤੇ ਗ੍ਰਹਿਸਥ ਜੀਵਨ ਦੀ ਜਿਹੜੀ ਪ੍ਰਧਾਨਤਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਸਾਡਾ ਮਨਮਤੀ ਸਥਾਨਾਂ ਤੋਂ ਖਹਿੜਾ ਛੁੱਟ ਜਾਵੇ, ਅਸੀਂ ਗ੍ਰਹਿਸਥੀ ਹੋਈਏ, ਕਿਰਤ ਕਰੀਏ, ਕਿਉਂਕਿ ਹਰ ਗ੍ਰਹਿਸਥੀ ਜਿਹੜਾ ਹੋਵੇਗਾ ਉਹਨੂੰ ਕਿਰਤ ਵੀ ਕਰਨੀ ਪਵੇਗੀ। ਫਿਰ ਕਿਰਤ ਕਰਦਿਆਂ ਨਾਮ ਜਪੀਏ, ਨਾਮ ਜਪਦਿਆਂ ਵੰਡ ਕੇ ਛਕੀਏ। ਇਹ ਸਤਿਗੁਰੂ ਗੁਰੂ ਬਾਬੇ ਨੇ ਜੋ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ ਹੈ, ਇਹਨੂੰ ਧਾਰਨ ਕਰੀਏ। ਸੋ ਬਹੁਤ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਹੋਈ ਹੈ ਜੋ ਇਸ ਧਰਤੀ ਤੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।